ਅੱਜ ਦਾ ਸੈਸ਼ਨ ਬੁਲਾਇਆ ਗਿਆ, ਸਪੈਸ਼ਲ ਸੈਸ਼ਨ ਰੱਖਿਆ ਗਿਆ ਹੈ ਖੇਤੀ ਕਾਨੂੰਨ ਨੇ ਜਿਹੜੇ ਕੇਂਦਰ ਦੇ, ਉਹਨਾਂ ਦੇ ਵਿਰੋਧ ਦੇ ਵਿੱਚ। ਹਾਲਾਂਕਿ ਸਾਰੀ ਪਾਰਟੀਆਂ ਨੇ ਆਪਦੀ ਆਪਦੀ ਗੱਲ ਕੱਲ੍ਹ ਰੱਖਤੀ ਸੀਗੀ, ਪਰ ਅੱਜ ਦੀ ਕੀ ਕਾਰਗੁਜ਼ਾਰੀ ਰਹਿਣ ਵਾਲੀ ਹੈ? ਹਾਲਾਂਕਿ ਸੈਸ਼ਨ ਸ਼ੁਰੂ ਹੋਣਾ ਹੈ। ਅਕਾਲੀ ਦਲ ਦੇ ਸੀਨੀਅਰ ਵਿਧਾਇਕ lodhinangal ਸਾਹਿਬ ਸਾਡੇ ਨਾਲ ਨੇ। lodhinangal ਜੀ, ਦੇਖਿਆ ਜਾਵੇ ਟਰੈਕਟਰ ਆਏ ਪਏ ਨੇ, ਲੱਗਦਾ ਵੀ ਕਿਸਾਨੀ ਦੇ ਟਰੈਕਟਰ ਇਸ ਵਾਰੀ ਕਿਤੇ ਨਾ ਕਿਤੇ ਜ਼ਿਆਦਾ ਚਮਕਦਾ, ਖੇਤਾਂ ਤੋਂ ਜ਼ਿਆਦਾ ਸੜਕਾਂ ਤੇ ਦਿਖ ਗਿਆ ਹੈ।
ਨੈਚੁਰਲੀ ਵੇਖੋ ਜੀ, ਕਿਸਾਨ ਦੀ ਪਛਾਣ ਹੀ ਟਰੈਕਟਰ ਆ, ਤੇ ਟਰੈਕਟਰ ਜਿਹੜਾ ਆ, ਕਿਉਂਕਿ ਜਿਸ ਤਰ੍ਹਾਂ ਜਿਹੜਾ ਲਿਖਾਰੀ ਆ ਉਹ ਕਲਮ ਤੋਂ ਬਗੈਰ ਨਹੀਂ ਚੱਲਦਾ, ਕਿਸਾਨ ਜਿਹੜਾ ਆ ਉਹ ਟਰੈਕਟਰ ਤੋਂ ਬਗੈਰ ਨਹੀਂ ਚੱਲ ਸਕਦਾ। ਤੇ ਕਿਸਾਨ ਦੀ ਅੱਜ ਜੋ ਹਾਲਤ ਮੋਦੀ ਸਰਕਾਰ ਨੇ ਕਰ ਦਿੱਤੀ ਆ, ਅੱਜ ਹਰ ਪਾਸੇ ਜਿੱਧਰ ਵੇਖ ਲਓ ਕਿਸਾਨੀ ਦਾ ਰੌਲਾ ਆ ਕਿ ਕਿਸਾਨੀ ਬਰਬਾਦ ਹੋ ਰਹੀ ਆ। ਤੇ ਜੇ ਕਿਸਾਨੀ ਬਰਬਾਦ ਹੋ ਗਈ ਤੇ ਫਿਰ ਟਰੈਕਟਰ ਸੜਕਾਂ ਜੋਗੇ ਹੀ ਰਹਿ ਜਾਣੇ ਆ, ਇਹਨਾਂ ਨੇ ਖੇਤਾਂ ਜੋਗੇ ਜਾਣ ਜੋਗਾ ਤਾਂ ਰਹਿਣਾ ਨਹੀਂ। ਇਸ ਕਰਕੇ ਕਿਸਾਨ ਤੇ ਟਰੈਕਟਰ ਇੱਕ ਜਾਨ ਨੇ, ਇਸ ਕਰਕੇ ਤੁਹਾਨੂੰ ਜਿਹੜੇ ਟਰੈਕਟਰ ਨੂੰ ਨਜ਼ਰ ਆ ਰਹੇ ਨੇ।
lodhinangal ਸਾਹਿਬ, ਜਿਸ ਤਰ੍ਹਾਂ ਦੇ ਨਾਲ ਇੱਕ ਪੂਰਾ ਜਿਹੜਾ ਪ੍ਰੋਗਰਾਮ ਆਇਆ ਰਾਤ ਨੂੰ, ਕੁਐਸਚਨ ਆਨਸਰ ਵੀ ਹੈਗੇ ਨੇ ਉਹਦੇ ਵਿੱਚ, ਪਰ ਇਹ ਬਿੱਲਾਂ ਨੂੰ ਲੈ ਕੇ ਹਜੇ ਤੱਕ ਸ਼ਾਇਦ ਕੋਈ ਖੁਲਾਸਾ ਹੋਇਆ? ਕਿਉਂਕਿ ਤੁਸੀਂ ਤਾਂ ਵਿਧਾਇਕ ਹੋ, ਤੁਹਾਡੇ ਕੋਲ ਕੋਈ ਖਰੜਾ ਆ ਗਿਆ?
ਜਿਹੜਾ ਸਾਡੇ ਕੋਲ ਏਜੰਡਾ ਆਇਆ ਜੀ, ਥੋੜ੍ਹਾ ਮੋਟਾ ਜਿਹਾ ਪਤਾ ਲੱਗਾ ਆਪਣੇ ਸੋਰਸ ਤੋਂ, ਉਸ ਤਰ੍ਹਾਂ ਤੇ ਇਹਨਾਂ ਨੇ ਭੇਜਿਆ ਕੋਈ ਨਹੀਂ। ਜਿੱਥੋਂ ਤੱਕ ਆਪਾਂ ਵੇਖੀਏ ਨਾ, ਜੇਕਰ ਅਸੀਂ ਅੱਜ ਸੈਸ਼ਨ ਸ਼ੁਰੂ ਆ 11 ਵਜੇ, ਤੇ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਵੀ ਅੱਜ ਦਾ ਜਿਹੜਾ ਏਜੰਡਾ ਆ ਉਹਦੇ ਬਾਰੇ ਕੋਈ ਇਲਮ ਹੀ ਨਹੀਂਗਾ। ਔਰ ਕੱਲ੍ਹ ਰਾਜਕੁਮਾਰ ਕਹਿ ਰਿਹਾ ਸੀ ਜੇ ਪਹਿਲੋਂ ਲੀਕ ਕਰ ਦਈਏ ਤੇ ਜੀ ਇਹ ਜਿਹੜਾ ਆ ਇਹ ਦਿੱਲੀ ਪਹੁੰਚ ਜਾਣਾ, ਇਹਨਾਂ ਨੂੰ ਪਤਾ ਨਹੀਂਗਾ। ਇਹਨਾਂ ਨੇ ਇਹ ਜਿਹੜਾ ਕੱਲ੍ਹ ਪਾਸ ਕਰਕੇ ਵੀ ਤੇ ਦਿੱਲੀ ਭੇਜਣਾ, ਕਿੱਥੇ ਭੇਜਣਾ ਆ? ਗਵਰਨਰ ਕੋਲ ਭੇਜਣਗੇ, ਗਵਰਨਰ ਨੂੰ ਭੇਜ ਕੇ ਦਿੱਲੀ ਭੇਜਣ ਵਾਸਤੇ ਆ। ਇੱਕ ਬਚਕਾਨੀਆਂ ਜਿਹੀਆਂ ਗੱਲਾਂ ਨੇ, ਕਿਉਂਕਿ ਹਾਊਸ ਦਾ ਜਿਹੜਾ ਕੰਮ ਕਾਜ ਆ ਉਹਦੇ ਬਾਰੇ ਜਿੰਨਾ ਚਿਰ ਵਿਧਾਇਕ ਨੂੰ ਪਤਾ ਹੀ ਨਹੀਂ, ਉੱਥੇ ਜਾ ਕੇ ਕਰੂਗਾ ਕੀ? ਸੋ ਇਸ ਕਰਕੇ ਅਜੇ ਤੱਕ ਕੋਈ ਸ਼ੋਰ ਨਹੀਂਗਾ ਕਿਹੜਾ ਚੀਜ਼ ਲਿਆ ਰਿਹਾ, ਕਿਹੜਾ ਨਹੀਂ ਲਿਆ ਰਿਹਾ। ਕਈ ਆ ਜਾਂਦਾ ਕੁਐਸਚਨ ਆਵਰ ਹੋਊਗਾ, ਕੋਈ ਆਂਦੇ ਨਹੀਂ ਹੋਊਗਾ। ਇਸ ਕਰਕੇ ਬੜੀ ਅਨਸਰਟਨਟੀ ਜਿਹੀ ਬਣੀ ਆ। ਹੁਣ ਜਾ ਕੇ ਅੰਦਰ ਪਤਾ ਲੱਗਣਾ ਵੀ ਕੀ ਕਰਦੇ ਨੇ।
lodhinangal ਸਾਹਿਬ, ਜਿਹੜੇ ਹਿਸਾਬ ਦੇ ਨਾਲ ਜੇ ਕਹੀਏ ਕਿ ਬਿੱਲ ਹੈ, ਐਕਟ ਹੈ, ਕੀ ਲੈ ਕੇ ਆਤਾ ਜਾ ਰਿਹਾ, ਉਹੀ ਚੀਜ਼ ਨਹੀਂ ਹਜੇ ਸਪਸ਼ਟ ਹੋ ਰਹੀ, ਕਿਉਂਕਿ ਮੈਂਨੇ ਕੈਪਟਨ ਸੰਧੂ ਨੂੰ ਪੁੱਛਿਆ ਸੀ ਵੀ ਤੁਸੀਂ ਤਾਂ ਸਲਾਹਕਾਰ ਹੋ, ਕੋਈ ਗੱਲਬਾਤ ਹੋਈ? ਕਮ ਸੇ ਕਮ ਸਾਨੂੰ ਤਾਂ ਪਤਾ ਲੱਗੇ ਵੀ ਅਸੀਂ ਕੀ ਕਹੀਏ ਵੀ ਬਿੱਲ ਆ ਰਿਹਾ, ਐਕਟ ਆ ਰਿਹਾ। ਉਹ ਕਹਿੰਦੇ ਵੀ ਇਹ ਤੁਹਾਨੂੰ ਜਦੋਂ ਲਿਆਵਾਂਗੇ, ਕਾਨੂੰਨੀ ਦਾਅ ਪੇਚ ਨੇਗੇ ਕਈ, ਉਹਨਾਂ ਦੀ ਸਲਾਹ ਲੈਤੀ ਜਾ ਰਹੀ ਹੈ, ਫਿਰ ਸਪਸ਼ਟ ਹੋਊਗਾ ਇਹ ਚੀਜ਼।
ਦੇਖੋ, ਇਹ ਕਿੰਨੇ ਦਿਨਾਂ ਦਾ ਪ੍ਰੋਗਰਾਮ ਚੱਲਣ ਡਿਆ, ਅੱਜ ਮੇਰਾ ਖਿਆਲ ਹੈ ਮਹੀਨਾ ਡੇਢ ਮਹੀਨਾ ਤੇ ਹੋ ਗਿਆ। ਪਹਿਲੋਂ ਕਿਸਾਨ ਯੂਨੀਅਨਾਂ ਜਿਹੜੀਆਂ ਮਿਲੀਆਂ ਸੀ, ਉਦੋਂ ਉਹਨਾਂ ਕਿਹਾ ਸੀ ਅਸੀਂ ਇਹ ਸੈਸ਼ਨ ਸੱਦਾਂਗੇ। ਇੰਨੇ ਸਮੇਂ ਦੇ ਵਿੱਚ ਇਹਦੇ ਬਾਰੇ ਕੋਈ ਅਜੇ ਤੱਕ ਸਲਾਹ ਮਸ਼ਵਰਾ ਹੀ ਨਹੀਂ ਹੋਇਆ। ਕਿੰਨੀ ਵੱਡੀ ਨੈਗਲੀਜੈਂਸੀ ਵਾਲੀ ਗੱਲ ਆ ਕਿ ਅੱਜ ਸੈਸ਼ਨ ਆ ਤੇ ਅੱਜ ਸੈਸ਼ਨ ਦੇ ਸ਼ੁਰੂ ਹੋਣ ਤੱਕ ਵੀ ਅਜੇ ਪਤਾ ਨਹੀਂਗਾ। ਸੋ ਇਹ ਮੈਂ ਸਮਝਦਾ ਆ ਵੀ ਇਹ ਬੜੀ ਇਹ ਜਿਸ ਤਰ੍ਹਾਂ ਹੁੰਦਾ ਨਾ ਜੀ ਲੋਕਾਂ ਨੂੰ ਧੋਖਾ ਦੇਣ ਵਾਲੀ ਗੱਲ, ਜਿਸ ਤਰ੍ਹਾਂ ਦੀ ਪਾਲਿਸੀ ਬਣੀ ਆ, ਪਤਾ ਨਹੀਂ ਉਸ ਵੇਲੇ ਕੀ ਕੱਢ ਕੇ ਰੱਖ ਦੇਣਗੇ, ਉਹਦਾ ਕੀ ਮਤਲਬ ਹੋਊਗਾ, ਕੀ ਉਹਦਾ ਅਸਰ ਹੋਊਗਾ, ਕੀ ਉਹ ਬਿੱਲ ਦੇ ਵਿੱਚ ਕੋਈ ਗੱਲ ਠੀਕ ਜਾਪੂਗੀ, ਨਹੀਂ ਜਾਪੂਗੀ। ਰੋਲਕ ਝੋਲੇ ਜਿਹਾ ਇਹਦੇ ਵਿੱਚ ਇਹ ਟਾਈਮ ਜਿਹੜਾ ਲੰਘਾਉਣਾ ਚਾਹੁੰਦੇ ਆ, ਪਰ ਇਹ ਲੰਘਣਾ ਨਹੀਂ, ਕਿਉਂਕਿ ਕਿਸਾਨ ਵੀ ਬੜੇ ਇਸ ਵੇਲੇ ਪੂਰੇ ਚੁਕੰਨੇ ਨੇ ਔਰ ਜਿਹੜੀ ਆਪੋਜੀਸ਼ਨ ਹੈ ਸਾਰੀ ਦੀ ਸਾਰੀ ਉਹ ਵੀ ਬੜੀ ਚੁਕੰਨੀ।
ਠੀਕ ਹੈ, ਲਾਸਟ ਟਾਈਮ ਮੈਂ ਪੁੱਛੂੰਗਾ lodhinangal ਸਾਹਿਬ, ਜਿਵੇਂ ਇਹ ਸਿਚੁਏਸ਼ਨ ਬਣੀ ਹੋਈ ਹੈ, ਤੁਸੀਂ ਵੀ ਕਹਿ ਰਹੇ ਹੋ ਕਿ ਜਿਹੜੀਆਂ ਸਾਰੀਆਂ ਚੀਜ਼ਾਂ ਸਪਸ਼ਟ ਨਹੀਂ ਹੋ ਰਹੀਆਂ, ਆਮ ਆਦਮੀ ਪਾਰਟੀ ਵਾਲੇ ਜਾ ਕੇ ਸਪੀਕਰ ਨੂੰ ਮਿਲੇ ਰਾਤ, ਉਹ ਵੀ ਇਹੀ ਗੱਲ ਕਹਿ ਰਹੇ ਨੇ। ਕੁੱਲ ਮਿਲਾ ਕੇ ਲੱਗਦਾ ਕਿਤੇ ਪੁਰਾਣੇ ਸੈਸ਼ਨਾਂ ਵਾਂਗੂ ਰੋਲੇ ਰੱਪੇ ਜਿਹੇ ਚ ਨਾ ਇਹ ਹੋ ਜੇ ਵੀ ਬਾਹਰ ਪ੍ਰਦਰਸ਼ਨ ਕਰੀ ਜਾਣ ਵਿਰੋਧੀ ਦਲ।
ਨਹੀਂ, ਉਹ ਤੇ ਗੱਲ ਜਿਹੜੀ ਹੈ ਨਾ, ਸਿਲਸਿਲਾ ਫਿਰ ਜਦੋਂ ਵੇਖੋ ਤੁਹਾਡੇ ਸਾਹਮਣੇ ਕੋਈ ਗੱਲ ਆਉਂਦੀ ਨਹੀਂ, ਜਾਂ ਜਿਸ ਕੰਮ ਵਾਸਤੇ ਅੱਜ ਸੈਸ਼ਨ ਸੱਦਿਆ ਆ ਉਸ ਕੰਮ ਬਾਰੇ ਕੋਈ ਗੱਲ ਹੀ ਨਹੀਂ ਆ ਰਹੀ ਸਾਹਮਣੇ, ਤੇ ਫਿਰ ਉੱਥੇ ਕਰਨਾ ਕੀ ਆ? ਫਿਰ ਰੋਲ ਘਚੋਲਾ ਨੈਚੁਰਲ ਆ, ਫਿਰ ਹਰ ਇੱਕ ਨੇ ਰੌਲਾ ਹੀ ਪਾਉਣਾ ਵੀ ਤੁਸੀਂ ਕਰਨ ਕੀ ਡਏ ਜੇ, ਤੁਸੀਂ ਜੋ ਕੁਝ ਕਰ ਰਹੇ ਜੀ ਗਲਤ ਕਰ ਰਹੇ ਜੇ, ਅਸੀਂ ਇਹ ਗਲਤ ਗੱਲ ਦੇ ਅਗੇਂਸਟ ਆ, ਅਸੀਂ ਚਾਹੁੰਦੇ ਆ ਬਿੱਲ ਲਿਆਂਦੇ ਜਾਣ, ਕੈਂਸਲ ਕੀਤੇ ਜਾਣ ਜੋ ਤੁਹਾਂ ਪ੍ਰੋਮਿਸ ਕੀਤਾ ਆ। ਅੱਗੇ ਜੋ ਕੁਝ ਹੁੰਦਾ ਹੋਊਗਾ ਵੇਖੀ ਜਾਊਗਾ, ਪਹਿਲਾਂ ਅਸੈਂਬਲੀ ਤਾਂ ਆਪਣਾ ਜਿਹੜਾ ਹੈ ਨਾ ਉਹ ਡਿਊਟੀ ਕਰੇ ਨਾ ਜੀ। ਗੱਲ ਇਹ।
ਬਿਲਕੁਲ ਬਿਲਕੁਲ, ਕਿਹਾ ਜਾ ਸਕਦਾ ਕਿ ਡਿਊਟੀ ਕਰੇ ਆਪਦੀ ਜਿਹੜੀ ਹੈ ਅਸੈਂਬਲੀ, ਇਹੀ ਚੀਜ਼ ਹੁਣ ਲੈ ਕੇ ਚੱਲ ਰਹੇ ਹੈਗੇ ਨੇਗੇ ਸੀਨੀਅਰ ਵਿਧਾਇਕ ਨੇ lodhinangal ਸਾਹਿਬ, ਤੇ ਕਿਹਾ ਜਾ ਸਕਦਾ ਕਿ ਉਹਨਾਂ ਦੇ ਵਿਧਾਇਕਾਂ ਤੋਂ ਕਿਤੇ ਨਾ ਕਿਤੇ ਇਹੀ ਕੋਸ਼ਿਸ਼ ਚੱਲਦੀ ਹੈ। ਸ਼ਰਮਾ ਜੀ, ਤਿਆਰੀ ਹੈਗੀ ਆ ਪੂਰੀ ਇਸ ਅੱਜ ਦੀ?
ਸਾਡੇ ਨਾਲ ਅਕਾਲੀ ਦਲ ਦੇ ਵਿਧਾਇਕ ਐਨ ਕੇ ਸ਼ਰਮਾ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਰ, ਕੀ ਤਿਆਰੀ ਕਰਕੇ ਆਏ ਹੋ ਸਰ?
ਤਿਆਰੀ ਹੈਗੀ ਹੈ ਜੀ ਮੈਂ ਅੱਜ ਦੀ ਪੂਰੀ?
ਤਿਆਰੀ ਤਾਂ ਦੇਖੋ, ਇਹ ਸੈਸ਼ਨ ਸਪੈਸ਼ਲ ਤੌਰ 'ਤੇ ਕਿਸਾਨਾਂ ਵਾਸਤੇ ਰੱਖਿਆ ਗਿਆ ਜਿਹੜਾ।